ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਇਹ ਮਾਰਨਿੰਗ ਦਾ ਟਾਈਮ ਹੈ। ਮੈਂ ਆਪਣੀ ਜਸਟ ਗ੍ਰੀਨ ਟੀ ਪੀ ਕੇ ਮੈਂ ਲੱਗੀ ਸੀ ਦਾਲ ਸਬਜ਼ੀ ਦੀ ਤਿਆਰੀ ਕਰਨ, ਅਤੇ ਮੈਂ ਬਣਾਉਣੀ ਸੀ ਅੱਜ ਕੜ੍ਹੀ, ਪਕੌੜਿਆਂ ਵਾਲੀ ਕੜ੍ਹੀ, ਕੜ੍ਹੀ ਪਕੌੜਾ। ਅਤੇ ਮੈਂ ਪਹਿਲਾਂ ਚੋਪਿੰਗ ਦਾ ਕੰਮ ਕੀਤਾ। ਮੈਂ ਕੜ੍ਹੀ ਲਈ ਤੜਕੇ ਦੀ ਚੋਪਿੰਗ ਵੀ ਕਰ ਲਈ ਅਤੇ ਪਕੌੜਿਆਂ ਦੀ ਚੋਪਿੰਗ ਵੀ ਕਰ ਲਈ, ਅਤੇ ਹੁਣ ਮੈਂ ਬਣਾ ਰਹੀ ਹਾਂ ਪਕੌੜੇ। ਮੈਂ ਕਿਹਾ ਫਟਾਫਟ ਪਹਿਲਾਂ ਪਕੌੜੇ ਬਣਾ ਲਾਂ, ਫਿਰ ਉਸੇ ਸੇਮ ਕੜਾਹੀ ਵਿੱਚ ਨਾ ਐਕਸਟਰਾ ਜਿਹੜਾ ਤੇਲ ਹੋਊਗਾ ਉਹ ਕੱਢ ਕੇ ਅਤੇ ਇਸੇ ਕੜਾਹੀ ਵਿੱਚ ਤੜਕਾ ਲਗਾ ਕੇ ਕੜ੍ਹੀ ਬਣਾ ਲੂੰਗੀ। ਗ੍ਰੀਨ ਟੀ ਪੀ ਕੇ ਮੈਨੂੰ ਐਂ ਹੁੰਦਾ ਮੈਂ ਥੋੜ੍ਹਾ ਜਿਹਾ ਅੱਧਾ ਪੌਣਾ ਘੰਟਾ ਮੈਂ ਕੁਛ ਨਹੀਂ ਖਾਂਦੀ, ਫਿਰ ਓਨੇ ਟਾਈਮ 'ਚ ਮੈਂ ਮੋਰਨਿੰਗ ਦੀ ਕੋਈ ਸਬਜ਼ੀ ਬਣਾ ਲੈਂਦੀ ਹਾਂ ਅਤੇ ਆਪਦੇ ਬ੍ਰੇਕਫਾਸਟ ਦੀ ਮੈਂ ਤਿਆਰੀ ਕਰਕੇ ਰੱਖ ਲੈਂਦੀ, ਹੋਰ ਕੰਮ ਹੋ ਜਾਂਦੇ ਨੇ। ਫਿਰ ਮੈਨੂੰ ਆਈਂ ਨਹੀਂ ਹੁੰਦਾ ਕਿ ਮੈਂ ਫਰੀ ਬੈਠਾਂ, ਤਾਂ ਬੈਠਿਆ ਵੀ ਨਹੀਂ ਜਾਂਦਾ, ਸਵੇਰੇ ਸਵੇਰੇ ਤਾਂ ਕੰਮ ਹੀ ਇੰਨੇ ਹੁੰਦੇ ਨੇ। ਇਸ ਕਰਕੇ ਅੱਜ ਮੈਂ ਕੜ੍ਹੀ ਬਣਾਉਣ ਲੱਗੀ ਸੀ, ਕੜ੍ਹੀ ਤਿਆਰੀ ਕਰਨ ਲੱਗੀ ਸੀ। ਕੜ੍ਹੀ 'ਤੇ ਟਾਈਮ ਵੀ ਲੱਗਦਾ ਬਣਾਉਣ 'ਤੇ, ਅਤੇ ਇੱਕ ਦੂਜੀ ਗੱਲ ਇਹ ਹੁੰਦੀ ਆਪਾਂ ਉਹਦੇ ਕੋਲੇ ਖੜ੍ਹ ਕੇ ਕੜਛੀ ਮਾਰੀ ਜਾਣੀ ਹੁੰਦੀ ਉਹਦੇ ਵਿੱਚ, ਹੈ ਨਾ, ਨਹੀਂ ਤਾਂ ਐਂ ਹੁੰਦਾ ਵੀ ਨੀਚੇ ਨਾ ਲੱਗ ਜੇ, ਅਤੇ ਕੜਛੀ ਰੈਗੂਲਰਲੀ ਮਾਰਨੀ ਪੈਂਦੀ ਹੈ, ਇਸ ਕਰਕੇ ਉਹਦੇ ਕੋਲੇ ਖੜ੍ਹਨਾ ਪੈਂਦਾ ਕੜ੍ਹੀ ਦੇ। ਇਹ ਹੁੰਦਾ ਦੂਜੀ ਸਬਜ਼ੀ ਤਾਂ ਹੁੰਦਾ ਆਪਾਂ ਸਲੋਅ ਕਰਕੇ ਢੱਕ ਕੇ ਆਪਾਂ ਇੱਧਰ ਉੱਧਰ ਕੰਮ ਵੀ ਕਰ ਸਕਦੇ ਹਾਂ, ਪਰ ਕੜ੍ਹੀ ਤਾਂ ਛੱਡ ਹੀ ਨਹੀਂ ਸਕਦੇ ਹੈਗੇ। ਅਤੇ ਮੈਂ ਬਣਾ ਰਹੀ ਸੀ ਪਕੌੜੇ ਸਰ੍ਹੋਂ ਦੇ ਤੇਲ ਵਿੱਚ। ਆਲੂ ਅਤੇ ਪਿਆਜ਼ ਮੈਂ ਕੱਟ ਲਏ ਸੀਗੇ। ਆਲੂ, ਪਿਆਜ਼, ਬੇਸਣ, ਨਮਕ, ਮਿਰਚ, ਮਸਾਲਾ, ਥੋੜ੍ਹੀ ਜਿਹੀ ਮੇਥੀ ਪਾ ਲਈ, ਬਸ ਇੰਨੇ ਕੁ ਹੀ ਮੈਂ ਚੀਜ਼ਾਂ ਪਾਈਆਂ ਨੇ, ਬਹੁਤ ਜ਼ਿਆਦਾ ਹੋਰ ਕੁਛ ਇਹਦੇ ਵਿੱਚ ਨਹੀਂ ਪਾਇਆ। ਅਤੇ ਪਕੌੜੇ ਤਾਂ ਵੈਸੇ ਹੀ ਸਵਾਦ ਲੱਗਦੇ ਨੇ। ਇੱਧਰ ਬਣ ਰਹੀ ਕੜ੍ਹੀ। ਕਈ ਭੈਣਾਂ ਕੁੱਕਰ 'ਚ ਕੜ੍ਹੀ ਬਣਾਉਂਦੇ ਨੇ, ਕੋਈ ਕੜਾਹੀ 'ਚ ਬਣਾਉਂਦਾ, ਕੋਈ ਕਹਿੰਦਾ ਕੜਾਹੀ 'ਚ ਛਿੱਟੇ ਪੈਂਦੇ ਨੇ। ਛਿੱਟੇ 'ਚ ਬਹੁਤ ਤੇਜ਼, ਬਹੁਤ ਤੇਜ਼ ਕਰਦੇ ਜਦੋਂ ਗੈਸ, ਉਦੋਂ ਛਿੱਟੇ ਪੈਂਦੇ ਨੇ। ਮੈਂ ਲੋ ਟੂ ਮੀਡੀਅਮ ਹੀ ਰੱਖਦੀ ਹੁੰਦੀ, ਬਹੁਤ ਤੇਜ਼ ਫੁੱਲ ਨਹੀਂ ਮੈਂ ਗੈਸ ਕਰਦੀ ਹੁੰਦੀ, ਛਿੱਟੇ ਨਹੀਂ ਪੈਂਦੇ ਹੈਗੇ, ਮੇਰੇ ਤੋਂ ਤਾਂ ਨਹੀਂ ਪੈਂਦੇ ਹੈਗੇ। ਜੇ ਗੈਸ ਫੁੱਲ ਕਰਦੀ ਹੈ ਫਿਰ ਤਾਂ ਪੈਣਗੇ, ਮੈਂ ਲੋ ਮੀਡੀਅਮ ਹੀ ਰੱਖਦੀ ਹੁੰਦੀ ਹਾਂ, ਹੌਲੀ ਹੌਲੀ ਬਣੀ ਜਾਂਦੀ ਹੈ ਅਤੇ ਬਾਹਰ ਛਿੱਟੇ ਨਹੀਂ ਪੈਂਦੇ ਹੈਗੇ। ਅਤੇ ਉਹ ਕੜ੍ਹੀ ਬਣ ਗਈ ਸੀ, ਉੱਪਰ ਮੈਂ ਪਾਤੀ ਮੇਥੀ ਅਤੇ ਹੁਣ ਪਾ ਰਹੇ ਹਾਂ ਪਕੌੜੇ ਅਤੇ ਕੜ੍ਹੀ ਪਕੌੜਾ ਤਿਆਰ ਹੈ। ਕਦੇ ਕਦੇ ਨਾ ਦਿਲ ਕਰਦਾ ਕੁਛ ਅੱਜ ਸਪੈਸ਼ਲ ਜਿਹੀ ਦਾਲ ਸਬਜ਼ੀ ਬਣਾ ਕੇ ਖਾਈਏ, ਕਦੇ ਕਦੇ ਦਿਲ ਕਰਦਾ ਸਿੰਪਲ ਹੀ ਬਣਾ ਕੇ ਖਾਈਏ। ਅਤੇ ਪਿਆਜ਼ ਮੇਰੇ ਕੋਲ ਛਿੱਲੇ ਪਏ ਹੁੰਦੇ ਨੇ, ਫਟਾਫਟ ਮੈਂ ਕੜ੍ਹੀ ਦੀ ਚੋਪਿੰਗ ਕਰ ਲਈ ਸਵੇਰੇ। ਅਤੇ ਕੁਛ ਭੈਣਾਂ ਦਾ ਕਹਿਣਾ ਕਿ ਪਿਆਜ਼ ਛਿੱਲਣੇ ਸੇਫ ਨਹੀਂ ਹੈਗੇ। ਚਲੋ ਨਹੀਂ ਵੀ ਹੋਣਗੇ, ਮੈਂ ਮੰਨਦੀ ਹਾਂ, ਮੈਂ ਇੰਨਾ ਜ਼ਿਆਦਾ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ ਵੀ ਨਹੀਂ ਹੋਣਗੇ, ਪਰ ਮੇਰਾ ਤਾਂ ਨਾ ਇਹ ਨਾ ਕੰਮ ਆਸਾਨ ਹੋ ਜਾਂਦਾ, because ਮੈਂ ਇਕੱਲੀ ਨੇ ਸਾਰਾ ਕੰਮ ਕਰਨਾ ਹੁੰਦਾ ਅਤੇ ਦਿਨ 'ਚ ਮੈਨੂੰ ਬਹੁਤ ਵਾਰ ਪਿਆਜ਼ ਚਾਹੀਦਾ ਹੁੰਦਾ। ਮੇਰੇ ਕੋਲ ਇੰਨਾ ਟਾਈਮ ਮੈਂ ਇਕੱਲਾ ਇਕੱਲਾ ਪਿਆਜ਼ ਛਿੱਲਾਂ, ਇਸ ਕਰਕੇ ਮੇਰਾ ਕੰਮ ਈਜ਼ੀ ਹੋ ਜਾਂਦਾ, ਮੈਨੂੰ ਤਾਂ ਇਹ ਆਦਤ ਹੀ ਬਣੀ ਹੋਈ ਹੈ। ਅਤੇ ਕੜ੍ਹੀ ਬਣ ਕੇ ਹੋ ਗਈ ਸੀ ਤਿਆਰ। ਹੁਣ ਕਿਚਨ ਦਾ ਕੰਮ ਫਿਨਿਸ਼ ਹੋ ਗਿਆ ਸੀ ਸਾਰਾ ਕੁਛ, ਰੋਟੀ ਵਗੈਰਾ ਬਣ ਗਈ ਸੀ। ਕਿਚਨ ਨੂੰ ਸਾਫ਼ ਕਰਨ ਦੀ ਵਾਰੀ ਆ ਗਈ ਸੀ। ਮੈਂ ਕਿਚਨ ਨੂੰ ਕਰ ਰਹੀ ਸੀ ਸਾਫ਼, ਗੈਸ ਸਾਫ਼ ਕਰ ਰਹੀ ਹਾਂ ਅੱਜ ਕਲੀਨਰ ਨਾਲ, ਜਿਹੜਾ ਮੈਂ ਖੁਦ ਘਰੇ ਬਣਾਉਂਦੀ ਹੁੰਦੀ ਹਾਂ। ਸਿਰਕਾ ਪਾਣੀ ਪਾ ਕੇ ਅਤੇ ਇੱਕ ਚਮਚਾ ਲਿਕੁਇਡ, ਅੱਧਾ ਸਿਰਕਾ ਲੈ ਲਓ, ਅੱਧਾ ਪਾਣੀ, ਬਰਾਬਰ ਦਾ ਲੈ ਲਓ, ਦੋਨੇ ਚੀਜ਼ਾਂ ਅੱਧਾ ਅੱਧਾ ਕੱਪ। ਇੱਕ ਚਮਚ ਵਿੱਚ ਤੁਸੀਂ ਵਿਮ ਲਿਕੁਇਡ ਪਾ ਲਓ ਜਿੰਨਾ ਭਾਂਡੇ ਸਾਫ਼ ਕਰਦੇ ਹੁੰਦੇ ਹੋ, ਅਤੇ ਇੱਕ ਬੋਟਲ 'ਚ ਪਾ ਕੇ ਸ਼ੇਕ ਕਰਕੇ ਉਹਨੂੰ ਰੱਖ ਲਓ। ਅਤੇ ਉਹ ਮੈਂ ਛਿੜਕ ਕੇ 5 ਮਿੰਟ ਲਈ ਛੱਡਤੀ ਸੀ ਅਤੇ ਉਸ ਤੋਂ ਬਾਅਦ ਹੁਣ ਮੈਂ ਸਕਰਬਰ ਨਾਲ ਉੱਪਰੋਂ ਸਾਫ਼ ਕਰਤਾ ਅਤੇ ਗੈਸ ਸਟੋਵ ਬਿਲਕੁਲ ਚਮਕ ਜਾਂਦਾ ਆਪਣਾ ਜਿਹੜਾ ਗੈਸ ਹੁੰਦਾ, ਚਿਕਨਾਈ ਉਤਰ ਜਾਂਦੀ ਬਿਲਕੁਲ, ਕੋਈ ਦਾਗ ਵਗੈਰਾ ਹੁੰਦੇ ਨੇ, ਖਾਣਾ ਖੂਣਾ ਸੁੱਕਿਆ ਪਿਆ ਹੁੰਦਾ, ਉੱਪਰ ਡੁੱਲ੍ਹਿਆ ਪਿਆ ਹੁੰਦਾ, ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ।
ਦੋ ਤਿੰਨ ਵਾਰ ਅੱਛੀ ਤਰ੍ਹਾਂ ਕੱਪੜਾ ਧੋ ਕੇ ਮਾਰ ਦਾਂਗੇ ਤਾਂ ਕਿ ਸਾਬਣ ਜਿਹੜਾ ਪਾਣੀ ਲੱਗਿਆ, ਸਪਰੇਅ ਆ, ਸਾਰੇ ਉਤਰ ਜੇ ਅਤੇ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ। ਬਿਲਕੁਲ ਜਿਹੜੀ ਚਿਕਨਾਹਟ ਲੱਗੀ ਹੁੰਦੀ ਹੈ ਨਾ ਗੈਸ ਉੱਪਰ ਉਤਰ ਜਾਂਦੀ। ਇਹ ਨਾ ਆਪਾਂ ਟਾਈਲਸ ਵੀ ਸਾਫ਼ ਕਰ ਸਕਦੇ ਹੁੰਦੇ ਕਿਚਨ ਵਾਲੀਆਂ, ਕਿਚਨ ਦੀ ਸ਼ੈਲਫ ਵੀ ਸਾਫ਼ ਕਰਦੇ ਹੁੰਦੇ। ਸ਼ੈਲਫ ਮੈਂ ਕਿਚਨ ਦੀ ਸਾਫ਼ ਨਹੀਂ ਕਰਦੀ ਹੈਗੀ ਇਹ ਸਪਰੇਅ ਨਾਲ, because ਨਾ ਅਸੀਂ ਉਹ ਨੈਨੋ ਵਾਈਟ ਸਟੋਨ ਲਗਾਇਆ ਹੋਇਆ ਅਤੇ ਉਹ ਥੋੜ੍ਹਾ ਜ਼ਿਆਦਾ ਕੇਅਰ ਮੰਗਦਾ, ਉਹ 'ਤੇ ਹਰ ਇੱਕ ਕੈਮੀਕਲ ਆਪਾਂ ਨਹੀਂ ਯੂਜ਼ ਕਰ ਸਕਦੇ। ਇਸ ਕਰਕੇ ਮੈਂ ਉਹ ਨਹੀਂ ਸਾਫ਼ ਕਰਦੀ ਹੁੰਦੀ। ਮੈਨੂੰ ਐਂ ਹੁੰਦਾ ਵੀ ਸਟੋਨ ਖਰਾਬ ਨਾ ਹੋ ਜਾਏ ਸਿਰਕਾ ਵਗੈਰਾ ਨਾਲ, ਕਿਸੇ ਵੀ ਕੈਮੀਕਲ ਨਾਲ। ਮੈਂ ਸਿਰਫ ਕੱਪੜਾ ਹੀ ਸਿੰਪਲ ਮਾਰਦੀ ਹੁੰਦੀ ਜਾਂ ਵਿਮ ਲਿਕੁਇਡ ਕਦੇ ਕਦੇ ਪਾ ਕੇ ਨਾ ਸਕਰਬਰ ਮਾਰ ਕੇ ਪਾਣੀ ਵਾਲਾ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਅਤੇ ਹੁਣ ਦੁਪਹਿਰ ਦਾ ਟਾਈਮ ਸੀ, ਮੈਂ ਬਣਾ ਰਹੀ ਸੀ ਬ੍ਰੈਡ ਪੀਜ਼ਾ। ਬ੍ਰੈਡ ਪੀਜ਼ਾ ਬਣਾਉਣਾ ਰੱਖਤਾ ਏਅਰ ਫਰਾਇਰ ਵਿੱਚ। ਬਹੁਤ ਜ਼ਿਆਦਾ ਟੇਸਟੀ ਬਣਦਾ ਏਅਰ ਫਰਾਇਰ ਵਿੱਚ ਪੀਜ਼ਾ ਬਣਾਉਣਾ ਹੋਵੇ। ਪੀਜ਼ਾ ਬੇਸ ਵੀ ਇਹਦੇ ਵਿੱਚ ਬਣ ਜਾਂਦਾ ਵੱਡੇ ਵਾਲਾ, ਬ੍ਰੈਡ ਪੀਜ਼ਾ ਵੀ ਬਣ ਜਾਂਦਾ। ਬਹੁਤ ਕੰਮ ਦੀ ਚੀਜ਼ ਮੈਨੂੰ ਲੱਗਦੀ ਹੈ ਏਅਰ ਫਰਾਇਰ। ਅਤੇ ਜਿੰਨਾ ਕੁ ਮੈਂ ਬਣਾਉਣੇ ਸੀ ਬਣਾ ਲਏ ਅਤੇ ਹੁਣ ਚੱਕ ਰਹੀ ਹਾਂ ਸਮਾਨ ਸਾਰਾ। ਜਦੋਂ ਕੁਛ ਵੀ ਕਿਚਨ 'ਚ ਕੁਛ ਐਕਸਟਰਾ ਕੰਮ ਕਰਨਾ ਹੋਵੇ ਨਾ, ਖਲਾਰਾ ਜਿਹਾ ਇੱਕ ਵਾਰ ਬਹੁਤ ਪੈਂਦਾ, ਸਾਰਾ ਸਮਾਨ ਸ਼ੈਲਫ 'ਤੇ ਬਾਹਰ ਆ ਜਾਂਦਾ। ਫਿਰ ਮੈਂ ਨਾਲ ਦੀ ਨਾਲ ਹੁੰਦਾ ਚਲੋ ਆਪਾਂ ਅੰਦਰ ਰੱਖਦੇ ਸਾਰਾ ਸਮਾਨ ਜੋ ਆਪਾਂ ਯੂਜ਼ ਕੀਤਾ ਸੀ, ਰੱਖਣਾ ਵੀ ਪੈਂਦਾ। ਅਤੇ ਬ੍ਰੈਡ ਪੀਜ਼ਾ ਬਣ ਕੇ ਤਿਆਰ ਆ। ਦੇਖੋ ਕਿੰਨਾ ਅੱਛਾ ਕਲਰ ਆਇਆ ਔਰ ਬਹੁਤ ਜਲਦੀ ਇਹਦੇ ਵਿੱਚ ਬਣ ਜਾਂਦਾ, ਬਹੁਤ ਟਾਈਮ ਨਹੀਂ ਲੱਗਦਾ। ਫਲੇਵਰ ਨਾ ਏਅਰ ਫਰਾਇਰ ਵਿੱਚ ਫਲੇਵਰ ਚੀਜ਼ ਦਾ ਬਹੁਤ ਵਧੀਆ ਆਉਂਦਾ, ਬਿਲਕੁਲ ਨਾ ਇੱਕ ਜਿਵੇਂ ਆਪਾਂ ਰੈਸਟੋਰੈਂਟ ਜਾਂਦੇ ਇੱਕ ਤੰਦੂਰੀ ਜਿਹੀ ਖੁਸ਼ਬੂ ਆਉਂਦੀ ਹੁੰਦੀ ਹੈ, ਇੱਦਾਂ ਨਾ ਸਾਰੇ ਘਰ 'ਚ ਖੁਸ਼ਬੂ ਆਉਣ ਲੱਗ ਜਾਂਦੀ ਜਦੋਂ ਆਪਾਂ ਏਅਰ ਫਰਾਇਰ ਵਿੱਚ ਪੀਜ਼ਾ ਬਣਾਉਂਦੇ ਹਾਂ। ਅਤੇ ਬ੍ਰੈਡ ਪੀਜ਼ਾ ਬਣ ਕੇ ਟੇਸਟੀ ਟੇਸਟੀ ਤਿਆਰ ਹੈ।
ਹੋ ਰਿਹਾ 3:15 ਦਾ ਅਤੇ ਮੈਂ ਸ਼ਾਮ ਲਈ ਸਬਜ਼ੀ ਕੱਟ ਕੇ ਰੱਖਤੀ ਕੱਦੂ ਦੀ, ਪਿਆਜ਼ ਵੀ ਚੌਪ ਕਰਤੇ। ਮੈਂ ਕਿਹਾ ਫਿਰ 4 ਵਜੇ ਮੈਂ ਆਰਾਮ ਨਾਲ ਬਹਿ ਕੇ ਚਾਹ ਪੀਊਂਗੀ, ਉਸ ਤੋਂ ਬਾਅਦ ਸਬਜ਼ੀ ਬਣਾਉਂਗੀ। ਇੱਧਰ ਮੈਂ ਮੈਂਗੋ ਕੱਟ ਕੇ ਰੱਖਤਾ ਤਾਂ ਕਿ ਸ਼ਾਮ ਨੂੰ ਮੈਂਗੋ ਖਾਣਾ ਖਾ ਲਓ, ਜੇ ਮੈਂਗੋ ਸ਼ੇਕ ਬਣਾਉਣਾ ਮੈਂਗੋ ਸ਼ੇਕ ਬਣ ਜੂ, ਹੈ ਨਾ। ਇਹ ਕੱਟ ਕੇ ਫਰਿੱਜ ਵਿੱਚ ਰੱਖਤਾ ਨੇ ਪਾ ਕੇ ਕੰਟੇਨਰ 'ਚ। ਐਂਡ ਇੱਧਰ ਮੈਂ ਬਣਾਇਆ ਸੀ ਬਿਸਕਿਟਸ ਦਾ ਪਾਊਡਰ, ਇਹਦੇ ਮੈਂ ਹੁਣ ਬਣਾਉਣੇ ਕੱਪ ਕੇਕਸ ਬਣਾਉਣੀ ਇਹਦੇ ਵਾਲੇ। ਚਾਕਲੇਟ ਬਿਸਕਿਟਸ ਦਾ ਪਾਊਡਰ ਬਣਾ ਲਿਆ, ਇਹਦੇ ਮੈਂ ਕੱਪ ਕੇਕਸ ਬਣਨੇ ਰੱਖਦੇ, ਹੁਣ ਮਾਈਕ੍ਰੋਵੇਵ 'ਚ ਬਣਾਉਂਗੀ। ਆਹ ਵਾਲੇ ਜਿਹੜੇ ਸਿਲੀਕੋਨ ਦੇ ਮੋਲਡ ਹੁੰਦੇ ਆ ਨਾ, ਇਹ ਅਵਨ 'ਚ ਵੀ ਚੱਲ ਜਾਂਦੇ ਨੇ, ਮਾਈਕ੍ਰੋਵੇਵ 'ਚ ਵੀ ਚੱਲ ਜਾਂਦੇ ਨੇ, ਏਅਰ ਫਰਾਇਰ 'ਚ ਵੀ ਚੱਲ ਜਾਂਦੇ ਨੇ, ਇਹਨਾਂ ਨੂੰ ਕੁਛ ਨਹੀਂ ਹੁੰਦਾ। ਜੇ ਤੁਹਾਡੇ ਕੋਲ ਵੀ ਛੋਟੇ ਬੱਚੇ ਨੇ ਤਾਂ ਇਹ ਲੈ ਕੇ ਰੱਖ ਲਓ। ਮਾਈਕ੍ਰੋਵੇਵ ਵਿੱਚ ਸਿਰਫ 1 ਮਿੰਟ ਵਿੱਚ ਕੱਪ ਕੇਕਸ ਬਣ ਜਾਂਦੇ ਨੇ ਔਰ ਬੱਚੇ ਖੁਸ਼। ਔਰ ਤੁਸੀਂ ਇਹ ਬਿਸਕਿਟਸ ਪਾਊਡਰ ਬਣਾ ਕੇ ਡੱਬੇ ਵਿੱਚ ਪਾ ਕੇ ਰੱਖ ਸਕਦੇ ਹੋ। ਜਦੋਂ ਵੀ ਬੱਚੇ ਜਿੱਦ ਕਰਨ ਖਾਣ ਦੀ, ਫਟਾਫਟ ਇਹਨੂੰ ਘੋਲੋ, ਚੀਨੀ ਪਾਓ, ਬੇਕਿੰਗ ਪਾਊਡਰ ਪਾਓ ਐਂਡ ਇਹਦੇ ਵਿੱਚ 1-2 ਚਮਚ ਆਇਲ ਦੇ ਜਾਂ ਬਟਰ ਦੇ ਪਾ ਲਓ, 2 ਕੁ ਚਮਚ ਪੀਸੀ ਹੋਈ ਚੀਨੀ ਪਾ ਲਓ ਅਤੇ ਦੁੱਧ ਨਾਲ ਇਹਨੂੰ ਫੈਂਟ ਲਓ ਅਤੇ ਇਹਦੇ ਵਿੱਚ ਪਾ ਕੇ ਰੱਖ ਦਿਓ ਮਾਈਕ੍ਰੋਵੇਵ ਵਿੱਚ, ਸਿਰਫ 1 ਮਿੰਟ ਵਿੱਚ ਬਣ ਜਾਂਦੇ ਨੇ। ਠੀਕ ਹੈ, ਇਹ ਬਣਾਉ ਮੈਂ ਕੱਪ ਕੇਕਸ। ਇਹ ਮੈਂ ਸ਼ਾਮ ਦੀ ਤਿਆਰੀ ਕਰ ਲਈ, ਹੁਣ ਮੈਂ ਕੱਪ ਕੇਕਸ ਬਣਾਉਣੀ ਹੈ।
ਅਤੇ ਹੁਣ ਮੈਂ ਬਣਾ ਰਹੀ ਸੀ ਚਾਕਲੇਟ ਵਾਲੇ ਕੱਪ ਕੇਕਸ। ਮੈਂ ਬਸ ਇਹ ਨਾ ਜੇ ਬਿਸਕਿਟਸ ਦੇ ਬਣਾਉਣੇ ਹੋਣ ਤਾਂ ਮੈਂ ਇੱਦਾਂ ਹੀ ਫਟਾਫਟ ਇਹ ਬਣਾ ਲੈਂਦੀ ਹੁੰਦੀ ਹੈਗੀ, ਬਹੁਤ ਜਲਦੀ ਬਣ ਜਾਂਦੇ ਨੇ। ਜੇ ਬਿਸਕਿਟਸ ਦਾ ਪਾਊਡਰ ਐਕਸਟਰਾ ਵੀ ਆਪਾਂ ਸਟੋਰ ਕਰਨਾ, ਬਣਾ ਕੇ ਕੰਟੇਨਰ ਵਿੱਚ ਪਾ ਕੇ ਰੱਖ ਸਕਦੇ, ਉਹ ਖਰਾਬ ਨਹੀਂ ਹੁੰਦਾ।
ਔਰ ਸਾਰਾ ਬੈਟਰ ਮੈਂ ਕਰ ਲਿਆ ਤਿਆਰ ਅਤੇ ਉਹਨਾਂ ਨੂੰ ਕੱਪ ਕੇਕਸ ਵਾਲੇ ਮੋਲਡ ਵਿੱਚ ਪਾ ਕੇ, ਸਿਲੀਕੋਨ ਮੋਲਡ ਵਿੱਚ ਪਾ ਕੇ ਮਾਈਕ੍ਰੋਵੇਵ ਵਿੱਚ ਰੱਖ ਦਾਂਗੇ। 1 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਣੇ ਨੇ। ਜੇ ਤੁਹਾਡਾ ਕੱਪ ਕੇਕਸ ਦਾ ਸਾਈਜ਼ ਵੱਡਾ, ਤੁਸੀਂ ਜ਼ਿਆਦਾ ਪਾ ਰਹੇ ਹੋ ਮਟੀਰੀਅਲ, ਤਾਂ 1 ਤੋਂ 1.5 ਮਿੰਟ ਵੀ ਲੱਗ ਸਕਦਾ। ਡਿਪੈਂਡ ਕਰਦਾ ਮਾਈਕ੍ਰੋਵੇਵ ਦੇ ਟੈਂਪਰੇਚਰ 'ਤੇ ਜਾਂ ਤੁਸੀਂ ਜਿਹੜੇ ਸਿਲੀਕੋਨ ਮੋਲਡ ਨੇ ਉਹਦੇ ਸਾਈਜ਼ 'ਤੇ ਡਿਪੈਂਡ ਕਰਦਾ। ਅਤੇ ਉਹ ਰੱਖ ਦੂੰਗੀ ਮੈਂ ਮਾਈਕ੍ਰੋਵੇਵ ਵਿੱਚ। ਸਿਰਫ 4 ਕੱਪ ਕੇਕਸ ਮੈਂ ਬਣਾ ਰਹੀ ਹਾਂ। ਅਤੇ 1 ਮਿੰਟ ਬਾਅਦ ਆਪਾਂ ਟੂਥਪਿਕ ਲਗਾ ਕੇ ਆਪਾਂ ਦੇਖ ਲਾਂਗੇ ਵੀ ਟੂਥਪਿਕ ਬਿਲਕੁਲ ਸਾਫ਼ ਸੁੱਕਾ ਰਿਹਾ, ਫਿਰ ਤਾਂ ਆਪਣੇ ਕੱਪ ਕੇਕਸ ਬਣੇ ਪਏ ਨੇ। ਜੇ ਟੂਥਪਿਕ 'ਤੇ ਗਿੱਲਾ ਮਟੀਰੀਅਲ ਲੱਗ ਰਿਹਾ, it means ਹਾਲੇ ਨਹੀਂ ਬਣੇ, ਹੋਰ ਟਾਈਮ ਲੱਗੂਗਾ। ਅਤੇ ਹਲਕੇ ਜਿਹੇ ਠੰਡੇ ਹੋ ਗਏ, ਫਿਰ ਇਹਨਾਂ ਨੂੰ ਡੀਮੋਲਡ ਕਰਾਂਗੇ ਅਤੇ ਬਹੁਤ ਟੇਸਟੀ, ਬਹੁਤ ਸੋਫਟ ਬਣ ਕੇ ਤਿਆਰ ਹੁੰਦੇ ਨੇ। ਅਤੇ ਹੁਣ ਸੀ ਸ਼ਾਮ ਦਾ ਟਾਈਮ। ਸ਼ਾਮ ਨੂੰ ਹਲਕੀ ਜਿਹੀ ਹਨੇਰੀ ਆਈ, ਇੱਕ ਛੜਾਕਾ ਜਿਹਾ ਮੀਂਹ ਦਾ ਆਇਆ ਅਤੇ ਮੌਸਮ ਪਤਾ ਹੀ ਨਹੀਂ ਕਦੋਂ ਕਿਵੇਂ ਹੋ ਜੇ। ਮੈਂ ਬਣਾਉਣ ਲੱਗੀ ਸਬਜ਼ੀ ਕੱਦੂ। ਸਬਜ਼ੀ ਬਿਲਕੁਲ ਕੱਟੀ ਪਈ ਸੀ, ਕਾਫੀ ਕੱਦੂ ਕੱਟ ਲਿਆ ਸੀ ਮੈਂ, 2 ਟਾਈਮ ਦਾ ਕੱਟ ਲਿਆ ਸੀਗਾ। ਅਤੇ ਹੁਣ ਲਗਾਉਣ ਲੱਗੀ ਹਾਂ ਤੜਕਾ। ਅੱਜ ਮੈਂ ਵੱਡੇ ਕੁੱਕਰ 'ਚ ਹੀ ਲਗਾ ਰਹੀ ਹਾਂ because ਛੋਟੇ ਕੁੱਕਰ 'ਚ ਸਬਜ਼ੀ ਨਹੀਂ ਆਊਗੀ। ਥੋੜ੍ਹਾ ਮੈਂ ਜ਼ਿਆਦਾ ਕੱਟ ਲਿਆ, 2 ਟਾਈਮ ਦਾ ਕੱਟ ਲਿਆ। ਵੈਸੇ ਵੀ ਕੱਦੂ ਨਾ ਪਿਚਕ ਜਾਂਦਾ, ਪਤਾ ਨਹੀਂ ਲੱਗਦਾ। ਕਈ ਵਾਰ ਐਂ ਲੱਗਦਾ ਆਪਾਂ ਨੂੰ ਬਹੁਤ ਹੋਊਗਾ, ਸਬਜ਼ੀ ਬਣ ਜਾਂਦੀ, ਉਹ ਥੋੜ੍ਹੀ ਜਿਹੀ ਰਹਿ ਜਾਂਦੀ ਹੈ। ਇਸ ਕਰਕੇ 3 ਕੱਦੂ ਸੀ, ਮੈਂ 3 ਹੀ ਕੱਟ ਲਏ। ਫਿਰ ਮੈਂ ਕਿਹਾ ਇੱਕ ਬਚੂਗਾ ਪਿੱਛੇ, ਇੱਕ ਨਾਲ ਵੀ ਸਰਨਾ ਨਹੀਂ, ਵੀ 3 ਹੀ ਕੱਟ ਲੈਣੀ ਹੈਗੀ। ਅਤੇ ਸਬਜ਼ੀ ਕੱਦੂ ਦੀ ਮੈਨੂੰ ਬਹੁਤ ਟੇਸਟੀ ਲੱਗਦੀ ਹੈ, ਖਾਸ ਕਰ ਸ਼ਾਮ ਨੂੰ ਨਾ ਜੇ ਸਬਜ਼ੀ ਇਕੱਲੀ ਖਾਣੀ ਹੋਵੇ। ਡਿਨਰ 'ਚ ਰਾਤ ਨੂੰ ਇਕੱਲੀ ਸਬਜ਼ੀ ਖਾਂਦੀ ਹਾਂ, ਸੈਲਡ ਖਾ ਲੈਂਦੀ ਹਾਂ, ਕਦੇ ਨਾਲ ਥੋੜ੍ਹਾ ਜਿਹਾ ਦਹੀਂ ਲੈ ਲੈਂਦੀ ਹਾਂ। ਅਤੇ ਹਰੀ ਸਬਜ਼ੀ ਖਾਣੀ ਬਹੁਤ ਵਧੀਆ ਲੱਗਦੀ। ਕੱਦੂ ਦੀ ਸਬਜ਼ੀ ਰੁੱਖੀ ਮੈਨੂੰ ਤਾਂ ਬਹੁਤ ਜ਼ਿਆਦਾ ਅੱਛੀ ਲੱਗਦੀ ਹੈ ਖਾਣੀ। ਸਿੰਪਲ ਪਿਆਜ਼ ਅਤੇ ਜੀਰੇ ਦਾ ਮੈਂ ਤੜਕਾ ਲਗਾਉਂਦੀ ਹੁੰਦੀ, ਕਦੇ ਕਦੇ ਲਸਣ ਬਰੀਕ ਕੱਟ ਲੈਂਦੀ ਹਾਂ ਕਦੇ ਕਦੇ। ਅਤੇ ਹੁਣ ਸੀ ਸ਼ਾਮ ਦਾ ਟਾਈਮ। ਮੈਂ ਅੱਜ ਪਲਾਂਟਸ ਵਿੱਚ ਪਾਉਣੀ ਸੀ ਗੁੱਡ। ਗੁੱਡ ਪਾ ਕੇ ਇਹਨਾਂ ਵਿੱਚ ਵਰਮੀ ਕੰਪੋਸਟ ਪਾਉਣੀ ਸੀ, ਜੋ ਮੈਂ ਘੋਲ ਕਰ ਰਹੀ ਸੀ। ਮੈਂ 2-3 ਦਿਨਾਂ ਤੋਂ ਵਰਮੀ ਕੰਪੋਸਟ ਵੀ ਲਿਆਂਦੀ ਪਈ ਸੀ, ਪਰ ਮੈਨੂੰ ਘੋਲ ਹੋਈ ਪਈ ਸੀ, ਗੁੱਡ ਪਾਉਣੀ ਭੁੱਲ ਜਾਂਦੀ ਸੀ। ਇੱਕ ਦਿਨ ਪਾਣੀ ਦੇ ਤਾਂ ਪਾਉਣੀ ਗੁੱਡ ਸੀ ਅਤੇ ਅੱਜ ਪਾ ਰਹੀ ਹਾਂ ਗੁੱਡ ਇਹਨਾਂ ਵਿੱਚ। ਹੁਣ ਨਾ ਵਰਮੀ ਕੰਪੋਸਟ ਪਾਉਣ ਨਾਲ ਲਗਾਤਾਰ ਕਈ ਵਾਰ ਇਹਨਾਂ ਵਿੱਚ ਪੈ ਗਈ ਕੰਪੋਸਟ ਅਤੇ ਸੋਫਟ ਹੋ ਗਈ ਮਿੱਟੀ। ਅੱਗੇ ਬਹੁਤ ਹਾਰਡ ਹੁੰਦੀ, ਖੁਰਪੀ ਮੇਰੇ ਤੋਂ ਵੱਜਦੀ ਨਾ ਵਿੱਚ। ਅਤੇ ਹੁਣ ਵਰਮੀ ਕੰਪੋਸਟ ਆਪਾਂ 2-3 ਵਾਰ ਆਪਾਂ ਪਾ ਦਿੰਦੇ ਹਾਂ ਅਤੇ ਮਿੱਟੀ ਸੋਫਟ ਹੋ ਜਾਂਦੀ ਹੈ, ਫਿਰ ਫਰਕ ਪੈ ਜਾਂਦਾ ਮਿੱਟੀ ਦਾ ਅਤੇ ਪਲਾਂਟਸ ਦੀ ਗਰੋਥ ਦਾ ਵੀ ਫਰਕ ਪਿਆ। ਬਸ ਇਹ ਮਹੀਨੇ ਤੋਂ ਇੱਕ ਵਾਰ ਪਾਉਣੀ ਹੁੰਦੀ ਹਾਂ ਮੈਂ, ਮਹੀਨੇ 'ਚ ਇੱਕ ਵਾਰ ਪਾ ਦਿੰਦੀ ਗੁੱਡ ਪਾ ਕੇ। ਅਤੇ ਗੁੱਡ ਵੀ ਮੈਂ ਹਫ਼ਤੇ ਤੋਂ ਇੱਕ ਵਾਰ ਪਾ ਦਿੰਦੀ ਹੁੰਦੀ ਹਾਂ। ਮੈਂ ਖੁਦ ਹੀ ਕਰਦੀ ਹਾਂ ਇਹ ਕੰਮ। ਪਹਿਲਾਂ ਮੈਨੂੰ ਇਹ ਹੁੰਦਾ ਸੀ ਕੋਈ ਹੋਰ ਕਰੇ, ਪਰ ਮੈਂ ਕਿਹਾ ਨਹੀਂ, ਜੇ ਮੇਰਾ ਸ਼ੌਂਕ ਆ ਪਲਾਂਟਸ ਰੱਖਣਾ ਤਾਂ ਇਹ ਮੈਂ ਆਪਦੇ ਦਮ 'ਤੇ ਪੂਰਾ ਕਰੂੰ, ਹੈ ਨਾ। ਮੈਂ ਹਰ ਟਾਈਮ ਕਿਹਨੂੰ ਕਿਹਨੂੰ ਕਹੂੰਗੀ ਵੀ ਇਹ 'ਚ ਗੁੱਡ ਪਾ ਦਿਓ, ਇਹ 'ਚ ਭਾਈ ਵਰਮੀ ਕੰਪੋਸਟ ਪਾ ਦਿਓ। ਜੇ ਮੈਂ ਪਲਾਂਟਸ ਲੈ ਕੇ ਆਉਂਦੀ ਹਾਂ, ਮੇਰਾ ਸ਼ੌਂਕ ਹੈ, ਹੈ ਨਾ, ਮੈਂ ਖੁਦ ਲੈ ਕੇ ਆਉਂਦੀ ਹਾਂ ਅਤੇ ਇਹਨਾਂ ਨੂੰ ਸੰਭਾਲਣਾ ਵੀ ਫਿਰ ਮੇਰਾ ਕੰਮ ਹੀ ਹੈ, ਹੈ ਨਾ। ਕੌਣ ਐਂ ਥੋੜ੍ਹਾ ਕਿਸੇ ਦਾ ਸ਼ੌਂਕ, ਕਿਸੇ ਦੇ ਸਿਰ 'ਤੇ ਨਹੀਂ ਸ਼ੌਂਕ ਪੂਰੇ ਹੁੰਦੇ ਹੁੰਦੇ। ਜੇ ਆਪਦੇ ਦਮ ਆ, ਆਪਦੇ ਦਮ 'ਤੇ ਆਪਾਂ ਸ਼ੌਂਕ ਪੂਰੇ ਕਰ ਸਕਦੇ ਹੁੰਦੇ ਹਾਂ। ਕਿਸੇ ਦੇ ਸਿਰ 'ਤੇ ਕੰਮ ਛੱਡ ਕੇ ਜੇ ਆਪਾਂ ਕਹੀਏ ਆਪਾਂ ਨੂੰ ਇਹ ਕੰਮ ਦਾ ਸ਼ੌਂਕ ਵੀ ਹੈ ਤਾਂ ਆਪਾਂ ਕਿਸੇ ਦੇ ਸਿਰ 'ਤੇ ਛੱਡ ਦਈਏ, ਫਿਰ ਨਹੀਂ ਉਹ ਸ਼ੌਂਕ ਪੂਰਾ ਹੁੰਦਾ ਹੁੰਦਾ। ਅਗਲਾ ਇੱਕ ਵਾਰ ਕਰ ਦੂਗਾ, ਦੋ ਵਾਰ ਕਰ ਦੂਗਾ, ਪਰ ਹਮੇਸ਼ਾ ਹਮੇਸ਼ਾ ਕਿਸੇ ਤੋਂ ਐਕਸਪੈਕਟ ਕਰਨਾ ਕਿ ਤੁਹਾਡਾ ਸ਼ੌਂਕ ਤੁਹਾਡਾ ਪੂਰਾ ਕੋਈ ਕਰੇ, ਨਹੀਂ, ਇਹ ਹੋ ਹੀ ਨਹੀਂ ਸਕਦਾ ਹੈਗਾ। ਇਸ ਕਰਕੇ ਜਿਹੜੀ ਚੀਜ਼ ਦਾ ਤੁਹਾਨੂੰ ਸ਼ੌਂਕ ਆ, ਤੁਹਾਨੂੰ ਹੀ ਪੂਰਾ ਕਰਨਾ ਪਊ, ਤੁਹਾਨੂੰ ਹੀ ਉਹ ਕੰਮ ਕਰਨਾ ਪੈਣਾ ਗਾ। ਫਿਰ ਮੈਂ ਵੀ ਹੁਣ ਆਪਦਾ ਮਨ ਐਂ ਸਮਝਾਇਆ ਵੀ ਜੇ ਮੈਨੂੰ ਪਲਾਂਟਸ ਦਾ ਸ਼ੌਂਕ ਆ, ਮੈਨੂੰ ਅੱਛੇ ਲੱਗਦੇ ਨੇਗੇ, ਤਾਂ ਇਹਨਾਂ ਦੀ ਕੇਅਰ ਵੀ ਮੈਨੂੰ ਹੀ ਕਰਨੀ ਪਊ, ਸਭ ਕੁਛ ਮੈਨੂੰ ਹੀ ਕਰਨਾ ਪਊਗਾ। ਸੋ ਇਸ ਕਰਕੇ ਹੁਣ ਮੈਂ ਕਿਸੇ ਨੂੰ ਨਹੀਂ ਕਹਿੰਦੀ ਹੈਗੀ ਵੀ ਇਹਨਾਂ 'ਚ ਗੁੱਡ ਪਾ ਦਿਓ ਜਾਂ ਵਰਮੀ ਕੰਪੋਸਟ ਪਾ ਦਿਓ, ਇਹ 'ਚ ਐਂ ਕਰ ਦਿਓ, ਨਹੀਂ। ਬਸ ਥੋੜ੍ਹਾ ਪਤਾ ਐਂ ਹੁੰਦਾ ਕਿ ਮੈਂ YouTube ਤੋਂ ਦੇਖ ਲੈਂਦੀ ਜੇ ਕਿਸੇ ਚੀਜ਼ ਦੀ ਮੈਨੂੰ ਲੋੜ ਹੋਵੇ, ਹੈ ਨਾ, ਕੁਛ ਮੈਂ ਪੁੱਛਣਾ ਵੀ ਇਹ ਐਂ ਪਲਾਂਟ ਐਂ ਕਿਉਂ ਹੋ ਰਿਹਾ, ਇਹਨੂੰ ਕਿੰਨੀ ਧੁੱਪ ਚਾਹੀਦੀ, ਇਹਨੂੰ ਕਿੰਨਾ ਪਾਣੀ ਚਾਹੀਦਾ, ਇਹ ਪਲਾਂਟ ਦੀ ਗਰੋਥ ਲਈ ਕੀ ਕਰਨਾ ਚਾਹੀਦਾ। ਫਿਰ ਮੈਂ ਥੋੜ੍ਹਾ YouTube ਤੋਂ ਨੌਲੇਜ ਲੈ ਲੈਂਦੀ ਹਾਂ, ਇੰਨੀ ਕੁ ਥੋੜ੍ਹੀ ਹੈਲਪ ਹੋ ਜਾਂਦੀ। ਪਹਿਲਾਂ ਤਾਂ ਮੈਨੂੰ ਬਿਲਕੁਲ ਜ਼ੀਰੋ ਨੌਲੇਜ ਸੀ ਪਲਾਂਟਸ ਬਾਰੇ, ਅਤੇ ਹੁਣ ਚਲੋ ਮੈਂ YouTube 'ਤੇ ਵੀਡੀਓਜ਼ ਦੇਖ ਦੇਖ ਥੋੜ੍ਹੀ ਮੈਂ ਨੌਲੇਜ ਗੇਨ ਕੀਤੀ ਹੈ ਥੋੜ੍ਹੀ ਬਹੁਤੀ, ਅਤੇ ਬਸ ਉਸ ਅਕੋਰਡਿੰਗ ਮੈਂ ਆਪਦਾ ਮੈਨੂੰ ਜਿਵੇਂ ਠੀਕ ਲੱਗਦਾ ਮੈਂ ਇਹਨਾਂ ਦੀ ਕੇਅਰ ਕਰੀ ਜਾਂਦੀ ਹਾਂ। ਸੋ ਇਹਨਾਂ 'ਚ ਹੁਣ ਪਾਉਂਦੇ ਹਾਂ ਵਰਮੀ ਕੰਪੋਸਟ। ਬਸ ਇੱਕ ਮਹੀਨੇ ਤੋਂ ਫਿਰ ਇਹ ਪਾ ਦੂੰ ਸਾਰੇ ਪਹਿਲਾਂ ਮੈਂ ਇਹਨਾਂ 'ਚ ਪਾਇਆ ਪਿਛਲੇ ਪਲਾਂਟਸ, ਫਿਰ ਜਿਹੜੇ ਅੱਗੇ ਪਏ ਨੇ ਫਿਰ ਮੈਂ ਉਹਨਾਂ 'ਚ ਵੀ ਗੁੱਡ ਪਾਤੇ। ਮੈਂ ਕਿਹਾ ਹੁਣ ਲੱਗੇ ਤਾਂ ਹੈਗੇ, ਸਾਰਾ ਕੰਮ ਕੰਪਲੀਟ ਹੀ ਕਰ ਦਈਏ, ਫਿਰ ਪਾਣੀ ਪੈਂਦਾ ਹੋ ਜੂ ਸਾਰਿਆਂ ਵਿੱਚ। ਮਾਲੀ ਨੂੰ ਵੀ ਕਿਹਾ ਸੀ ਵੀ ਸੰਡੇ ਨੂੰ ਆਇਆ ਕਰ, ਪਰ ਮਾਲੀ ਨੂੰ ਮਾਨਸਾ ਤੋਂ ਪਿੰਡ ਆਉਣਾ ਔਖਾ ਲੱਗਦਾ ਕਿਉਂਕਿ ਕਿਸੇ ਸਕੂਲ 'ਚੋਂ ਕੰਮ ਕਰਦਾ ਨਾ, ਫਿਰ ਉਸ ਤੋਂ ਬਾਅਦ ਉਹ ਸ਼ਾਮ ਨੂੰ ਸ਼ਹਿਰ 'ਚ ਜਿਵੇਂ ਘਰਾਂ 'ਚ ਚਲੋ ਕਿਸੇ ਜਾਂਦਾ, ਫਿਰ ਉਹਨੂੰ ਵੀ ਔਖਾ ਲੱਗਦਾ, ਰੈਗੂਲਰ ਉਹ ਵੀ ਨਹੀਂ ਆਉਂਦਾ। ਉਹਨੂੰ ਵੀ ਕਿਹਾ ਸੀ ਵੀ ਤੂੰ ਸੰਡੇ ਨੂੰ ਗੇੜਾ ਮਾਰ ਜਾਇਆ ਕਰ, ਚੱਲ ਜਿਹੜੇ ਮਹੀਨੇ ਦੇ ਤੇਰੇ ਪੈਸੇ ਭਾਈ ਬਣਦੇ ਨੇ ਤੂੰ ਆਪਦੇ ਲੈ ਜਾਇਆ ਕਰ, ਪਰ ਉਹਨੂੰ ਵੀ ਔਖਾ ਲੱਗਦਾ। ਉਹ ਵੀ ਕਦੇ ਕਦੇ ਜਿੱਦਾਂ ਕਦੇ ਦਵਿੰਦਰ ਫੋਨ ਕਰਨ ਕੋਈ ਵੱਡੇ ਕੰਮ ਪਿੱਛੇ ਨਾ ਫੇਰ ਆਉਂਦਾ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।